ਜੇ ਇੱਕ ਗੁਰੂ ਦੀ ਸਿੱਖਿਆ ਗੁਰੂ ਸਾਹਿਬ ਦਾ ਉਪਦੇਸ਼ ਬਾਣੀ ਦਾ ਉਪਦੇਸ਼ ਗੁਰੂ ਦਾ ਸਿੱਖ ਸੁਣੇ ਧਿਆਨ ਦੇ ਨਾਲ ਸਭ ਤੋਂ ਪਹਿਲੀ ਕਿਸੇ ਵੀ ਗੁਰੂ ਘਰ ਦੇ ਵਿੱਚ ਕਿਸੇ ਵੀ ਜੋੜ ਮੇਲੇ ਤੇ ਦੀਵਾਨ ਤੇ ਆਪਾਂ ਜਾਂਦੇ ਆ ਉਹਦੇ ਵਿੱਚ ਬਾਕੀ ਦੇ ਅੰਗ ਪੈਰ ਵੀ ਧੰਤਾ ਦੇ ਯੋਗ ਨੇ ਜਿਹੜੇ ਸਾਡੇ ਸਰੀਰ ਨੂੰ ਲੈ ਕੇ ਆਏ ਨੇ ਹੱਥ ਵੀ ਧੰਤਾ ਦੇ ਜੋਗ ਨੇ ਜਿਨ੍ਹਾਂ ਨੂੰ ਹੱਥਾਂ ਨੂੰ ਜੋੜਿਆ ਮਹਾਰਾਜ ਦੇ ਅੱਗੇ ਮੱਥਾ ਟੇਕਿਆ ਮੱਥਾ ਵੀ ਭਾਗਾ ਵਾਲਾ ਅੱਖਾਂ ਨਾਲ ਦਰਸ਼ਨ ਕੀਤੇ ਤਾਂ ਠੀਕ ਹੈ ਪਰ ਆਉਣ ਤੋਂ ਬਾਅਦ ਜਿਹੜੀ ਸਾਡੀ ਕੰਮ ਦੇਣ ਵਾਲੀ ਚੀਜ਼ ਹੈ ਉਹ ਸਾਡੀ ਸੁਣਨ ਦੀ ਸ਼ਕਤੀ ਹੈ ਤੇ ਸੁਣਨ ਦੀ ਸ਼ਕਤੀ ਤਾਂ ਕੰਮ ਕਰਦੀ ਹੈ ਜੇ ਸਾਡਾ ਧਿਆਨ ਇਕਾਗਰ ਹੋਵੇ ਤੇ ਜੇ ਧਿਆਨ ਇਕਾਗਰ ਨਹੀਂ ਫਿਰ ਸੁਣਨ ਤੇ ਧਿਆਨ ਦਾ ਬੜਾ ਆਪਸ ਵਿੱਚ ਸਬੰਧ ਹੈ ਜਿੰਨੂੰ ਸੁਣਨ ਦੀ ਯਾਜ ਆ ਗਈ ਗੁਰੂ ਸਾਹਿਬ ਕਹਿੰਦੇ ਨੇ ਉਹ ਸਿੱਧ ਪੀਰ ਤੇ ਹੋਰ ਬੜੀਆਂ ਬਰਕਤਾਂ ਉਹਨਾਂ ਵਿੱਚ ਆ ਜਾਂਦੀਆਂ ਸੁਣਨ ਦੀ ਜਿਨ੍ਹਾਂ ਵਿੱਚ ਤਾਕਤ ਆ ਜਾਂਦੀ ਕਿਉਂਕਿ ਸੁਣਨਾ ਬਹੁਤ ਔਖਾ ਹੈ ਇੱਕ ਤਾਂ ਸੁਣਨ ਵਾਸਤੇ ਮਨ ਰੋਕਣਾ ਪੈਂਦਾ ਦੂਜੀ ਗੱਲ ਇਹ ਸੁਣਨ ਵਾਸਤੇ ਆਪਾਂ ਨੂੰ ਵਿਦਿਆਰਥੀ ਵੀ ਬਣਨਾ ਪੈਂਦਾ ਵੀ ਮੈਨੂੰ ਇਸ ਗੱਲ ਦਾ ਪਤਾ ਨਹੀਂ ਤੇ ਮੈਂ ਕੁਝ ਨਾ ਕੁਝ ਸਿੱਖਾਂ ਇਹਦੇ ਵਿੱਚ ਉਹਦੇ ਵਿੱਚ ਨਿਮਰਤਾ ਆਉਂਦੀ ਫਿਰ ਜਦੋਂ ਆਪਾਂ ਕਿਸੇ ਦੀ ਗੱਲ ਸੁਣਨੇ ਆ ਨਾ ਜਦੋਂ ਆਪਾਂ ਕਿਸੇ ਨੂੰ ਕਹਿ ਦਿੰਨੇ ਆ ਵੀ ਜਾ ਤੇਰੀ ਮੈਂ ਤੇਰੀ ਸੁਣਦਾ ਹੀ ਨਹੀਂ ਉਹਦਾ ਮਤਲਬ ਹੁੰਦਾ ਆਪਾਂ ਉਹਦੇ ਤੋਂ ਬਾਗੀ ਆ ਉਹਦੇ ਤੋਂ ਆਕੀ ਆ